ਸਾਡੇ ਆਪਣਾ barnala ਦੇ ਪਿਛਲੇ ਦਿਨੀ ਜਿਹੜੇ ਹੈਗੇ 27/2 ਨੂੰ ਸਹਾਇਕ ਥਾਣੇਦਾਰ ਬਲਜੀਤ ਸਿੰਘ ਸਿਟੀ barnala ਨੇ ਮੁਖਬਰੀ ਮਿਲੀ ਸੀਗੀ ਕਿ ਰਾਣੀ ਕੌਰ ਪਤਨੀ ਪਰਮਜੀਤ ਸਿੰਘ ਅਤੇ ਲਖਵੀਰ ਸਿੰਘ, ਜੋ ਕਿ ਮਤਲਬ NDPS ਦਾ ਕੰਮ ਕਰਦੇ ਨੇਗੇ, ਨਸ਼ਾ ਵੇਚਦੇ ਹੈਗੇ ਨੇਗੇ, ਉਸ ਆਧਾਰ ਤੇ ਉਹਨਾਂ ਨੂੰ ਰਾਮਬਾਗ ਦੀ ਬੈਕ ਸਾਈਡ ਤੋਂ ਉਹਨਾਂ ਨੂੰ ਕਾਬੂ ਕੀਤਾ ਗਿਆ ਸੀਗਾ, ਜਿਸ ਤੇ ਮੁਕੱਦਮਾ ਨੰਬਰ 71 ਮਿਤੀ 27/2/25 ਅਧੀਨ ਧਾਰਾ 22 85 NDPS city barnala ਦਰਜ ਕੀਤਾ ਗਿਆ ਸੀਗਾ, ਜਿਨ੍ਹਾਂ ਪਾਸੋਂ 400 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਸੀ, ਅਲਪਰਾਜ਼ੋਲਮ ਬਰਾਮਦ ਕੀਤੀਆਂ ਗਈਆਂ ਸੀ। ਤੇ ਜਿਹੜੇ ਦੋਸ਼ੀ ਸੀਗੇ ਲਖਵੀਰ ਸਿੰਘ ਆ, ਉਹਦੇ ਪਹਿਲਾਂ ਵੀ ਪਰਚੇ ਦਰਜ ਨੇਗੇ, ਉਹਨਾਂ ਤੇ ਪਰਚੇ ਜੇ ਉਹਨਾਂ ਦੇ ਕਰੀਬ 7 ਪਰਚੇ ਦਰਜ ਨੇ NDPS ਦੇ। ਇਸ ਤਰ੍ਹਾਂ ਜਿਹੜੀ ਰਾਣੀ ਕੌਰ ਹੈਗੀ ਆ, ਉਹਦੇ ਵੀ 6-7 ਮੁਕੱਦਮੇ ਦਰਜ ਆਲਰੇਡੀ ਹੈਗੇ ਨੇ NDPS ਦੇ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ, ਇਹਨਾਂ ਨੂੰ ਕੋਰਟ 'ਚ ਅੱਜ ਪੇਸ਼ ਕਰਦੇ ਹਾਂ। ਪੇਸ਼ ਕਰਕੇ ਇਹਨਾਂ ਦਾ ਜਿਹੜੇ ਹੈਗੇ ਆ police ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਸੀ, ਅੱਗੇ ਕਿਸ ਨੂੰ ਦੇਣਾ ਹੈਗਾ। ਇੱਕ ਸਾਡੇ ਸਿਟੀ barnala ਦੇ ਵਿੱਚ ਇੱਕ ਪਰਚਾ ਦਰਜ ਹੋਰ ਹੋਇਆ ਹੈਗਾ 73/25 304 BNS, ਜੋ ਹੌਲਦਾਰ ਗੁਰਸੇਵ ਸਿੰਘ ਵੱਲੋਂ ਦਰਜ ਕੀਤਾ ਗਿਆ, ਜੋ ਕਿ ਹਰਦੀਪ ਸਿੰਘ ਪੁੱਤਰ ਸਮੇਰ ਸਿੰਘ ਵਾਸੀ ਔਰੰਗਾਬਾਦ ਪਲਵਰ ਹਰਿਆਣਾ ਦਾ ਸੀਗਾ ਰਹਿਣ ਵਾਲਾ, ਜਿਸਨੇ ਪਿਛਲੇ ਦਿਨੀ ਤੇ ਸਾਡੇ ਸਨੈਚਿੰਗ ਹੋਈ ਸੀਗੀ। ਇਹਨੇ ਆਪਣਾ ਇੱਕ mobile ਮੋਟੋਰੋਲਾ ਕੰਪਨੀ ਦਾ ਖੋਹ ਕੇ ਲੈ ਗਿਆ ਸੀਗਾ, ਸਕੂਟਰੀ ਤੇ ਜਾ ਰਿਹਾ ਸੀਗਾ, ਜਿਸ ਨੂੰ ਵੀ ਇਹਨੂੰ ਕਾਬੂ ਕੀਤਾ ਗਿਆ। ਦੋਸ਼ੀ ਨੂੰ ਕਾਬੂ ਕਰਕੇ ਉਸ ਪਾਸੋਂ ਜਿਹੜਾ mobile ਆ ਤੇ ਸਕੂਟੀ ਬਰਾਮਦ ਕੀਤੀ ਗਈ ਹੈਗੀ ਆ। ਜਿਨ੍ਹਾਂ ਨੂੰ ਵੀ ਗ੍ਰਿਫਤਾਰ ਕੀਤੇ ਗਏ, ਇਹਨਾਂ ਨੂੰ ਵੀ ਅੱਜ ਪੇਸ਼ ਕਰਕੇ ਕੋਰਟ ਦੇ ਵਿੱਚ ਇਹਨਾਂ ਦਾ ਵੀ police ਰਿਮਾਂਡ ਲਿਆ ਜਾਊਗਾ।
ਇਹਨਾਂ ਤੇ ਕੋਈ ਪਹਿਲਾਂ ਹੀ ਪਰਚਾ ਦਰਜ ਹੈ ਸਰ?
ਪਹਿਲਾਂ ਬਾਰੇ ਹੱਤਿਆ ਕਰਨ ਦੀ ਵੈਰੀਫਾਈ ਕਰਵਾ ਰਹੇ ਹੈਗੇ ਆ, ਰਿਕਾਰਡ ਚੈੱਕ ਕਰਕੇ ਫਿਰ ਪਤਾ ਲੱਗੂ ਇਸ ਬਾਰੇ। ਸਾਡੇ ਇੱਕ ਮੁਕੱਦਮਾ ਹੋਰ ਦਰਜ ਹੋਇਆ ਹੈਗਾ 72/25 ਅਧੀਨ ਧਾਰਾ 304 115 2 35 2 BNS ਥਾਣਾ ਸਿਟੀ barnala 'ਚ ਦਰਜ ਕੀਤਾ ਗਿਆ ਹੈਗਾ, ਜੋ ਕਿ ਸਹਾਇਕ ਥਾਣੇਦਾਰ ਰਜੀਵ ਕੁਮਾਰ ਚੌਂਕੀ ਬੱਸ ਸਟੈਂਡ ਵੱਲੋਂ ਦਰਜ ਕੀਤਾ ਗਿਆ। ਇੱਥੇ ਇੱਕ ਦਰਖਾਸਤ ਮਿਲੀ ਸੀ, ਮਦਨ ਲਾਲ ਪੁੱਤਰ ਬੰਤ ਲਾਲ ਵਾਸੀ 16 ਏਕੜ barnala ਨੇ ਬਿਆਨ ਦਰਜ ਕਰਵਾਇਆ ਸੀਗਾ ਕਿ ਉਸਦਾ ਇੱਕ mobile ਹੈਗਾ ਸੈਮਸੰਗ ਕੀਪੈਡ ਵਾਲਾ, ਉਹ ਖੋਹ ਕੇ ਲੈ ਗਿਆ ਸੀਗਾ ਤੇ 3190 ਰੁਪਏ ਦੇ ਖੋਹ ਹੋ ਗਏ ਸੀਗੇ। ਅਤੇ ਇਸ ਵਿੱਚ ਦੋਸ਼ੀ ਜਿਹੜਾ ਹੈਗਾ ਰਾਹੁਲ ਕੁਮਾਰ ਪੁੱਤਰ ਆਸ਼ਾ ਰਾਮ ਆਸਰਾ ਤੇ ਤਲਵਿੰਦਰ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ barnala, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ। ਇਹਨਾਂ ਪਾਸੋਂ ਖੋਹਿਆ ਜੋ ਸਨੈਚ ਕੀਤੇ ਸੀ mobile ਤੇ ਨਗਦੀ ਉਹ ਬਰਾਮਦ ਕਰ ਲਈ ਹੈਗੀ ਆ ਅਤੇ ਵਾਰਦਾਤ ਵਿੱਚ ਜੋ ਵਰਤਿਆ ਗਿਆ ਸੀ ਮੋਟਰਸਾਈਕਲ, ਉਹ ਵੀ ਰਿਕਵਰ ਕਰ ਲਿਆ ਹੈਗਾ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ?
ਇਹਨਾਂ ਦੇ ਵੀ ਰਿਕਾਰਡ ਚੈੱਕ ਕੀਤਾ ਜਾ ਰਿਹਾ ਹੈਗਾ। ਅੱਜ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ police ਰਿਮਾਂਡ ਲਿਆ ਜਾਊਗਾ ਤੇ ਇਹਨਾਂ ਦੀ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ।
ਸਰ, ਨਕਦੀ ਕਿੰਨੀ ਸੀ ਜਿਹੜੀ?
ਨਗਦੀ ਤੇ ਜੀ 3190 ਰੁਪਏ।